ਜ਼ਿਆਦਾਤਰ ਧਾਰਮਿਕ ਇਮੋਸ਼ਨਲ ਤਕਰੀਰਾਂ ਨੇ ਇਸ ਅਸਲੀਅਤ ਤੋਂ ਸਿੱਖ ਧਰਮ ਨੂੰ ਬਹੁਤ ਦੂਰ ਕਰ ਦਿੱਤਾ ਹੈ ਕਿ ਸ਼ਬਦ ਦਾ ਬਹੁਤ ਗਹਿਰਾ ਵਿਗਿਆਨ ਹੁੰਦਾ ਹੈ। ਇਸ ਲਈ ਇੱਕ ਨੰਬਰ ਨੋਟ ਕਰ ਲਈਏ, ਕੁਝ ਪਕੜ ਵਿੱਚ ਆ ਜਾ ਲੈਸਨ ਵਾਂਗੂ। ਪਹਿਲਾ ਰੂਪ ਸ਼ਬਦ ਦਾ ਅੱਖਰ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਅੱਖਰ ਨੇ। ਜੇ ਮਨ ਨਾ ਟਿਕੇ ਤੇ ਸਭ ਤੋਂ ਪਹਿਲਾਂ ਸੁਰਤੀ ਨਾ ਟਿਕੇ ਤੇ ਸਭ ਤੋਂ ਪਹਿਲਾਂ ਦਿਸਦੇ ਅੱਖਰਾਂ ਨੂੰ ਉਹਦਾ ਧਿਆਨ ਕੀਤਾ ਜਾ ਸਕਦਾ। ਦਿਸਦੇ ਹੋਏ ਅੱਖਰਾਂ, ਸਾਹਮਣੇ ਅੱਖਰ ਲਿਖਿਆ ਹੋਇਆ ਵਾਹਿਗੁਰੂ, ਧਿਆਨ ਨਾ ਟਿਕੇ ਦੀਵਾਰ ਤੇ ਲਿਖ ਲਓ, ਕੋਈ ਹਰਜ ਨਹੀਂ। ਪਰ ਅੱਜ ਅਸੀਂ ਸਿਮਰਨ ਕਰਨ ਵਾਲੇ ਪਾਸੇ ਸਿੱਖ ਦਾ ਗੁਰੂ ਕੌਣ ਹੈ ਉਧਰ ਜਾ ਰਹੇ ਹਾਂ। ਸਿੱਖ ਨੇ ਕਿਹਨੂੰ ਟਾਰਗੇਟ ਕਰਨਾ, ਨਿਸ਼ਾਨਾ ਕਿਹਨੂੰ ਬਣਾਉਣਾ, ਕਿਹਦੇ ਵਿੱਚ ਧਿਆਨ ਲਾਉਣਾ ਹੈ? ਤਾਂ ਧਿਆਨ ਲਾਉਣਾ ਤੇ ਸਾਧ ਸੰਗਤ ਜੀ ਸਾਨੂੰ ਸਭ ਤੋਂ ਪਹਿਲਾਂ ਗੁਰਬਾਣੀ ਦੇ ਅੱਖਰਾਂ ਦਾ ਧਿਆਨ ਲਾਉਣਾ ਪਏਗਾ। ਉਹਦੇ ਵਿੱਚ ਧਿਆਨ ਨੂੰ ਜੋੜੋ, ਅੱਖਰਾਂ ਨੂੰ ਧਿਆਨ ਨਾਲ ਵੇਖੋ। ਜਪਜੀ ਸਾਹਿਬ ਪੜ੍ਹਨਾ ਤੇ ਚੰਗੀ ਤਰ੍ਹਾਂ ਵੇਖ ਵੇਖ ਕੇ ਪੜ੍ਹੋ, ਧਿਆਨ ਇਕਾਗਰ ਹੋਣਾ ਸ਼ੁਰੂ ਹੋ ਜਾਏਗਾ। ਹੌਲੀ ਹੌਲੀ ਉਹ ਪੰਕਤੀਆਂ ਸਾਡੇ ਅੰਦਰ ਵਸਣ ਲੱਗ ਪੈਣਗੀਆਂ, ਸਾਡੇ ਅੰਦਰ ਵਸਣ ਲੱਗ ਪੈਣਗੀਆਂ। ਇਸ ਲਈ ਗੁਰੂ ਦਾ ਪਹਿਲਾ ਰੂਪ ਜਿਹੜਾ ਉਹ ਅੱਖਰ ਹੈ। ਸ਼ਬਦ ਦੇ ਕੱਪੜੇ ਜਿਹੜੇ ਨੇ ਅੱਖਰਾਂ ਤੋਂ ਪਤਾ ਲੱਗਦਾ ਹੈ। ਇਸ ਲਈ ਉਹਨਾਂ ਜੋਗੀਆਂ ਨੇ ਇਹ ਵੀ ਪੁੱਛਿਆ ਸੀ ਗੁਰੂ ਸਾਹਿਬ ਨੂੰ ਕਿ ਜਿਹਨੂੰ ਤੁਸੀਂ ਸ਼ਬਦ ਗੁਰੂ ਕਿਹਾ ਹੈ ਤੇ ਉਹਦੀ ਕੋਈ ਨਿਸ਼ਾਨੀ, ਉਹਦਾ ਕੋਈ ਸਰੂਪ, ਉਹਦਾ ਕੋਈ ਮੂੰਹ ਸਿਰ, ਉਹਦਾ ਕੋਈ ਨੱਕ ਕਿ ਕਿਵੇਂ ਦਾ? ਤੇ ਮਹਾਰਾਜ ਨੇ ਉੱਥੇ ਇੱਕ ਕਿਹਾ ਵੀ ਉਹਦੇ ਕੱਪੜੇ ਅੱਖਰ ਨੇ। ਜਪਜੀ ਸਾਹਿਬ ਨੂੰ ਪੜ੍ਹੋ ਧਿਆਨ ਨਾਲ, ਪਰਤ ਪਰਤ ਕੇ ਰਿਪੀਟ ਕੀਤਾ ਜਦੋਂ ਤੁਸੀਂ ਇਹਨਾਂ ਪੌੜੀਆਂ ਤੇ ਜਾਂਦੇ ਹੋ ਕਿ ਮੁੰਦਾ ਸੰਤੋਖ ਸ਼ਰਮ ਪਤ ਝੋਲੀ ਧਿਆਨ ਕੀ ਕਰੈ ਵਿਭੂਤ, ਖਿੰਥਾ ਕਾਲ ਕੁਵਾਰੀ ਕਾਇਆ ਜੁਗਤ ਡੰਡਾ ਪ੍ਰਤੀਤ, ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗ ਜੀਤ, ਆਦੇਸ ਤਿਸੈ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ। ਉਹਦਾ ਇੱਕੋ ਹੀ ਵੇਸ ਹੈ ਅੱਖਰ। ਇਸ ਕਰਕੇ ਸ਼ਬਦ ਗੁਰੂ ਦਾ ਪਹਿਲਾ ਰੂਪ ਅੱਖਰ ਹੈ। ਅੱਖਰ ਵਿੱਚ ਧਿਆਨ ਲਾਉਣਾ ਸਭ ਤੋਂ ਪਹਿਲਾਂ। ਇੱਕ ਤੁਸੀਂ ਪੱਲੇ ਬੰਨ ਲਓ, ਕਿਉਂਕਿ ਅੱਜ ਦੇ ਇਸ ਸਮਾਗਮ ਦੇ ਵਿੱਚ ਕੁਝ ਚੀਜ਼ਾਂ ਵਿੱਦਿਆ ਵਾਂਗੂ ਪੂਰੀਆਂ ਨੋਟ ਕਰਨੀਆਂ ਨੇ। ਨੋਟ ਕਰੋ ਕਿ ਅਸੀਂ ਜਦੋਂ ਪਾਠ ਕਰਨਾ ਤੇ ਅੱਖਰਾਂ ਦਾ ਧਿਆਨ ਕਰਨਾ, ਇਹਨੂੰ ਚੰਗੀ ਤਰ੍ਹਾਂ ਪਰਪੱਕ ਕਰੋ। ਅੱਜ ਤੋਂ ਬਾਅਦ ਜਦੋਂ ਪਾਠ ਕਰਨਾ ਧਿਆਨ ਅੱਖਰਾਂ ਤੋਂ ਬਾਹਰ ਨਹੀਂ ਜਾਣਾ ਚਾਹੀਦਾ, ਅੱਖਰਾਂ ਦੇ ਵਿੱਚ ਹੀ ਰਹਿਣਾ ਚਾਹੀਦਾ। ਸ਼ਬਦ ਦਾ ਪਹਿਲਾ ਰੂਪ। ਜੇ ਵਾਹਿਗੁਰੂ ਜਪਣਾ ਤੇ ਬੇਸ਼ੱਕ ਅੱਖਰ ਲਿਖ ਲਓ ਅੱਗੇ, ਉਹਦਾ ਧਿਆਨ ਕਰੋ। ਜੇ ਧਿਆਨ ਨਹੀਂ ਟਿਕਦਾ, ਧਿਆਨ ਇਕਾਗਰ ਹੋਵੇ। ਮੂਲ ਮੰਤਰ ਜਪਣਾ ਬੇਸ਼ੱਕ ਆਪਣੀ ਕੰਧ ਤੇ ਲਾ ਲਓ, ਧਿਆਨ ਕਰੋ ਉਹਦਾ।
ਪਰ ਕੁਝ ਮਹੀਨੇ ਇਸ ਤਰ੍ਹਾਂ ਜਪਣ ਤੋਂ ਬਾਅਦ, ਕੁਝ ਮਹੀਨੇ ਜਪਣ ਤੋਂ ਬਾਅਦ ਸਾਧ ਸੰਗਤ ਜੀ ਫਿਰ ਇਹਦਾ ਰੂਪ ਤਬਦੀਲ ਹੋ ਜਾਏਗਾ। ਫਿਰ ਸ਼ਬਦ ਦਾ ਰੂਪ ਬਣ ਜਾਏਗਾ ਸਾਡੀ ਆਵਾਜ਼। ਧਿਆਨ ਗੁਰੂ ਗ੍ਰੰਥ ਸਾਹਿਬ ਤੱਕ ਜਾਣਾ ਚਾਹੀਦਾ। ਤਾਂ ਦੂਜਾ ਜਿਹੜਾ ਸ਼ਬਦ ਦਾ ਰੂਪ ਹੈ, ਉਹਦੇ ਵਿੱਚ ਉਹ ਸਾਡੀ ਆਵਾਜ਼ ਹੈ। ਤੁਸੀਂ ਆਪਣੀ ਆਵਾਜ਼ ਸੁਣਨੀ, ਆਪਣੀ, ਕਿਸੇ ਦੀ ਨਹੀਂ, ਆਪਣੀ ਆਵਾਜ਼ ਸੁਣਨੀ। ਦੂਜਾ ਰੂਪ ਹੈ ਸਾਧ ਸੰਗਤ ਜੀ, ਧਿਆਨ ਇਕਾਗਰ ਕਰੋ, ਸ਼ਬਦ ਨੂੰ ਜਾਣਨਾ ਹੈ ਤੇ ਸਭ ਤੋਂ ਪਹਿਲਾਂ ਆਪਣੀ ਆਵਾਜ਼ ਨੂੰ ਸੁਣੋ, ਆਪਣੀ ਆਵਾਜ਼ ਨੂੰ ਸੁਣੋ, ਧਿਆਨ ਦਿਓ ਜੇ ਨਾਮ ਜਪਣਾ ਹੈ। ਐਵੇਂ ਨਹੀਂ ਤੇ ਸਾਰੀ ਉਮਰ ਬੋਲਦੇ ਰਹਾਂਗੇ, ਕਿਤੇ ਨਹੀਂ ਪਹੁੰਚਣੀ ਗੱਲ। ਆਪਣੀ ਆਵਾਜ਼ ਨੂੰ ਸੁਣੋ ਧਿਆਨ ਨਾਲ, ਤੁਹਾਡਾ ਧਿਆਨ ਉੱਥੇ ਇਕਾਗਰ ਹੋ ਜਾਏਗਾ। ਇਹਦੇ ਤੋਂ ਬਾਅਦ ਤੁਸੀਂ ਜਿਹੜਾ ਸ਼ਬਦ ਜਪਣਾ, ਉਹ ਸ਼ਬਦ ਦੀ ਆਵਾਜ਼ ਨੂੰ ਸੁਣੋ ਪੂਰੀ ਉੱਚੀ ਆਵਾਜ਼ ਵਿੱਚ। ਜੇ ਹੋਵੇ ਤੇ ਕਮਰਾ ਹੋਵੇ, ਤੇ ਕਮਰਾ ਇਸ ਤਰ੍ਹਾਂ ਦਾ ਹੋਵੇ ਜਿਹਦੇ ਵਿੱਚ ਸਮਾਨ ਬਹੁਤਾ ਨਾ ਹੋਵੇ, ਸੌਖਾ ਰਹੇਗਾ, ਚੰਗਾ ਕੰਮ ਕਰੇਗਾ। ਖਾਲੀ ਕਮਰਾ ਹੋਵੇ, ਕਿਉਂਕਿ ਖਾਲੀ ਕਮਰੇ ਵਿੱਚ ਤੁਹਾਡੀ ਆਵਾਜ਼ ਗੂੰਜਦੀ ਹੈ, ਪਰਤ ਪਰਤ ਕੇ ਗੂੰਜਦੀ ਹੈ, ਤੁਹਾਡੇ ਉੱਤੇ ਡਿੱਗਦੀ ਹੈ। ਤੇ ਜੇ ਸਮਾਨ ਜ਼ਿਆਦਾ ਹੋਵੇ ਤੇ ਫਿਰ ਉਹ ਘੱਟ ਗੂੰਜਦੀ ਹੈ। ਇਸ ਲਈ ਜੇ ਹੋ ਸਕੇ ਤੇ ਛੋਟਾ ਹੋਵੇ ਭਾਵੇਂ ਕਮਰਾ, ਪਰ ਉਹ ਖਾਲੀ ਹੋਵੇ। ਉਹਦੇ ਵਿੱਚ ਜਦੋਂ ਅਸੀਂ ਬੋਲਦੇ ਹਾਂ ਤੇ ਉਹਦੇ ਵਿੱਚ ਸਾਨੂੰ ਸਾਡੀ ਹੀ ਆਵਾਜ਼ ਸੁਣਾਈ ਦਿੰਦੀ ਹੈ, ਸਾਡੀ ਆਵਾਜ਼, ਉਸ ਆਵਾਜ਼ ਨੂੰ ਸੁਣਨਾ, ਇਹਨੂੰ ਕਿਹਾ ਸ਼ਬਦ ਗੁਰੂ ਸੁਰਤ ਧੁਨ ਚੇਲਾ। ਉਹ ਪਿੱਛੇ ਲਿਖਿਆ ਹੋਇਆ, ਇਹਦੇ ਅਰਥ ਸਿਰਫ ਇੰਨੇ ਨੇ, ਜੇ ਮੋਟੇ ਜਿਹੇ ਕਹਿ ਦੇ। ਆਪ ਬੋਲਣਾ ਤੇ ਸੁਰਤੀ ਨਾਲ ਸੁਣਨਾ।